ਜਿਵੇਂ ਕਿ ਅਸੀਂ ਆਪਣੇ ਚੈਨਲ ਦੇ ਜ਼ਰੀਏ ਹਮੇਸ਼ਾ ਹੀ ਉਹਨਾਂ ਲੋਕਾਂ ਨੂੰ ਤੁਹਾਡੇ ਰੂਬਰੂ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਨੂੰ ਤੁਹਾਡੀ ਮਦਦ ਦੀ ਵੱਡੀ ਲੋੜ ਹੁੰਦੀ ਹੈ, ਕਿਉਂਕਿ ਪੰਜਾਬੀ ਕੌਮ ਵਰਲਡ ਲੈਵਲ ਤੇ ਜਾਣੀ ਜਾਂਦੀ ਹੈ ਦਾਨੀ ਸੱਜਣਾ ਵਜੋਂ, ਪਰ ਇੱਥੇ ਵੀ ਕੁਝ ਪਰਿਵਾਰ ਅਜਿਹੇ ਨੇ ਜਿਨ੍ਹਾਂ ਨੂੰ ਤੁਹਾਡੀ ਮਦਦ ਦੀ ਵੱਡੀ ਲੋੜ ਹੈ। ਅੱਜ ਅਸੀਂ ਪਹੁੰਚੇ ਹਾਂ, ਕਾਫੀ ਸੁਨੇਹੇ ਆਏ, ਬਟਾਲਾ ਦੇ ਨੇੜਲੇ ਪਿੰਡ ਕੁਤਬੀ ਨੰਗਲ। ਇੱਥੇ ਇੱਕ ਜੋੜਾ ਹੈ ਜੋ ਕਿ ਬੜੇ ਹੀ ਨਾਜ਼ੁਕ ਹਾਲਾਤਾਂ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਤਸਵੀਰਾਂ ਸਾਂਝੀਆਂ ਕਰਦੇ ਹਾਂ। ਇਹ ਦੋਵੇਂ ਜੀ ਨੇ, ਜੀਵਨ ਸਾਥੀ ਨੇ। ਇੱਕ ਸਾਡੀ ਭੈਣ ਹੈ ਜੋ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣੇ ਘਰ ਨੂੰ ਚਲਾ ਰਹੀ ਹੈ ਅਤੇ ਨਾਲ ਹੀ ਉਸ ਦਾ ਪਤੀ ਹੈ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਮੰਜੇ ਤੇ ਹੈ। ਸਰੀਰ ਵਿੱਚ ਕੋਈ ਇਹੋ ਜਿਹੀ ਮੁਸ਼ਕਲ ਹੈ ਕਿ ਕੰਮ ਨਹੀਂ ਕਰ ਸਕਦਾ। ਪਹਿਲਾਂ ਕੰਮ ਕਰਦਾ ਸੀ ਪਰ ਹੁਣ ਲਗਾਤਾਰ ਮੰਜੇ ਤੇ ਹੈ। ਦੱਸਿਆ ਜਾ ਰਿਹਾ ਹੈ ਕਿ ਭੈਣ ਸਵੇਰ ਤੋਂ ਚਲੀ ਜਾਂਦੀ ਹੈ, ਰਾਤ ਕਰੀਬ ਨੌਂ ਵੱਜ ਜਾਂਦੇ ਹਨ। ਕਿਸੇ ਦੇ ਘਰ ਦੇ ਵਿੱਚ ਬਰਤਨ ਸਾਫ਼ ਕਰਦੀ ਹੈ, ਘਰ ਦਾ ਕੰਮ ਕਰਦੀ ਹੈ ਅਤੇ ਉੱਥੋਂ ਹੀ ਦੋ ਵਕਤ ਦੀ ਰੋਟੀ ਲਿਆ ਕੇ ਦੋਵੇਂ ਜੀ ਖਾਂਦੇ ਹਨ। ਆਓ ਗੱਲਬਾਤ ਕਰਦੇ ਹਾਂ ਭੈਣ ਨਾਲ, ਕਿਸ ਤਰ੍ਹਾਂ ਦੇ ਹਾਲਾਤ ਨੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਜੇ, ਪਿੰਡ ਕਿਹੜਾ, ਤੁਸੀਂ ਦੱਸ ਦਿਓ।
ਕੁੱਤੀ ਨੰਗਲ।
ਨਾਂ ਕੀ ਜੀ?
ਨਾ ਜਸਬੀਰ ਕੌਰ।
ਜਸਬੀਰ ਕੌਰ ਭੈਣ ਜੀ, ਕਿੱਦਾਂ ਹਾਲਾਤ ਹੋਏ ਇਹਨਾਂ ਨੂੰ, ਕੀ ਹੋਇਆ?
ਇਹ ਠੀਕ ਨਹੀਂ ਰਹਿੰਦੇ, ਬਹੁਤ ਦੁਖੀ ਆ। ਇਹ ਤਿੰਨ ਚਾਰ ਬਿਮਾਰੀਆਂ ਲੱਗੀਆਂ ਨੇ ਤੇ ਇਹ ਕੰਮ ਮੰਜੇ ਤੇ ਰਹਿੰਦੇ, ਕੰਮ ਨਹੀਂ ਕਰਦੇ। ਆ ਦਸ ਸਾਲ ਹੋ ਗਏ ਇਹਨੂੰ ਬੈਠੇ ਨੂੰ।
ਦਸ ਸਾਲ ਹੋ ਗਏ?
ਹਾਂਜੀ।
ਤੇ ਭੈਣ ਮੇਰੀ, ਇਹ ਮਹਿੰਗਾਈ ਬੜੀ ਆ।
ਹਾਂਜੀ।
ਦਸ ਸਾਲ ਤੋਂ ਫਿਰ ਕਿੱਦਾਂ ਘਰ ਚਲਾ ਰਹੇ ਹੋ?
ਫਿਰ ਇੱਦਾਂ ਹੀ ਲੋਕਾਂ ਦੇ ਕੰਮ ਕਰ ਕਰਕੇ, ਤੇ ਮੈਂ ਜਾਂਦੀ ਆ ਦਸ ਵਜੇ ਤੋਂ ਜਾਂਦੀ ਹਾਂ ਤੇ ਨੌ ਵਜੇ ਘਰ ਆਉਂਦੀ, ਤੇ ਮੈਂ ਆਪ ਨਹੀਂ ਠੀਕ, ਮਸਾਂ ਕੰਮ ਕਰਦੀ ਹਾਂ ਕੋਈ। ਤੇ ਇਹ ਇਹ ਮੇਰੇ ਕੋਲ ਇੱਕੋ ਹੀ ਘਰ ਜੇ, ਉੱਥੇ ਰਾਤ ਪੈ ਜਾਂਦੀ, ਕੰਮ ਉਹਨਾਂ ਦਾ ਬਹੁਤ ਜ਼ਿਆਦਾ ਹੁੰਦਾ।
ਭੈਣ, ਕਿੰਨੇ ਘਰਾਂ ਦਾ ਕੰਮ ਕਰਦੇ? ਕਿੰਨੇ ਪੈਸੇ ਮਿਲ ਜਾਂਦੇ?
ਚਾਰ ਹਜ਼ਾਰ।
ਤੇ ਚਾਰ ਹਜ਼ਾਰ ਨਾਲ ਭੈਣ ਦੋਵੇਂ ਜੀ ਘਰ ਦਾ ਖਰਚਾ ਕਿੱਦਾਂ?
ਹਾਂ, ਖਰਚਾ ਪੂਰਾ ਨਹੀਂ ਹੁੰਦਾ। ਇੱਦਾਂ ਹੀ ਫਿਰ ਕਿਸੇ ਕੋਲ ਉਧਾਰ ਉਧੂਰ ਲੈ ਲਈਦਾ, ਇੱਕ ਮਦਦ ਕਰਦੇ ਆ ਲੋਕ ਸਾਰੇ ਸਾਡੇ। ਹਾਂ, ਪਿੰਡ ਦੇ ਸਾਰੇ ਕਰਦੇ ਮਦਦ। ਹਾਂਜੀ।
ਭੈਣ, ਇਹੋ ਹੀ ਇੱਕੋ ਕਮਰੇ 'ਚ ਰਹਿ ਰਹੇ ਹੋ?
ਹਾਂਜੀ, ਇੱਕੋ 'ਚ ਕਰ ਰਹੇ, ਇੱਕੋ ਹੀ ਆ ਸਾਡਾ।
ਤੇ ਫਲੱਸ਼ ਬਾਥਰੂਮ?
ਨਾ, ਉਹ ਨਹੀਂ ਹੈਗਾ। ਉਹ ਵੀ ਬਾਹਰ ਪੈਲੀਆਂ 'ਚ ਜਾਂਦੀ ਆ, ਹੁਣ ਮੀਂਹ ਵਰੇ ਤੇ ਖੋਬੇ ਖਾਬੇ ਇੱਦਾਂ ਹੀ ਪੈਰਾਂ ਪੈਲੀਆਂ 'ਚ ਜਾਂਦੀ ਆ। ਪਲੱਸ ਸਾਨੂੰ ਲੋੜ ਇਹਦੀ ਵੀ, ਪਲੱਸ ਦੀ ਵੀ।
ਕਿ ਸਰਕਾਰ ਵੱਲੋਂ ਤਾਂ ਸਮੇਂ-ਸਮੇਂ ਸਕੀਮਾਂ ਆਉਂਦੀਆਂ ਕਿ ਫਲੱਸ਼ ਜਿਹੜੀ ਉਹ ਫ੍ਰੀ ਬਣਾ ਕੇ ਦਿੱਤੀ ਜਾਂਦੀ ਹੈ।
ਉਹ ਫ੍ਰੀ ਬਣਾ ਕੇ ਜਾਂਦੀ ਆ। ਉਹ ਸਾਡੇ ਕੋਈ ਕਾਗਜ਼ ਕੁਗਜ਼ ਸਾਡੇ ਕੋਲ ਭਰੇ ਨਹੀਂ ਜਾਂਦੇ, ਸਾਡੇ ਕੋਲ ਭਰ ਕੇ ਦੇ ਤੇ ਫੇਰ ਬਣਾਉਣਾ।
ਤੇ ਭੈਣਾ, ਹੁਣ ਤੇ ਮੀਂਹ ਪੈਣ ਡਿਆ, ਬੀਤੇ ਲੰਬੇ ਸਮੇਂ ਤੋਂ ਮੀਂਹ ਪੈਣ ਡਿਆ, ਫਿਰ ਮੀਂਹ ਜਦੋਂ ਬਾਹਰ ਅੰਦਰ ਜਾਣਾ ਹੁੰਦਾ ਫਿਰ ਮੁਸ਼ਕਿਲ ਨਹੀਂ ਹੁੰਦੀ?
ਹਾਂ, ਹਾਂਜੀ। ਹਾਂ ਹਾਂ, ਬਹੁਤ ਮੁਸ਼ਕਿਲ ਕੇ ਇਹਦੇ ਕੋਲ ਜਾਏ ਡਿੱਗ ਪੈਂਦਾ ਕਈ ਵਾਰ, ਇਹ ਬਾਹਰ ਜਾ ਨਹੀਂ ਸਕਦਾ ਪਲੱਸ। ਉਹ ਤੁਹਾਡੇ ਕਰਨੀ ਦਸ ਵਜੇ ਦੀ ਵੀ, ਤੁਸੀਂ ਇਹ ਵੀ ਮਦਦ ਕਰ ਦਿਓ ਸਾਡੀ, ਕਰੋ ਮਦਦ।
ਤੇ ਭੈਣਾ, ਕੀ ਮੁਸ਼ਕਿਲ ਕੀ ਦੱਸੀ ਹੈ ਡਾਕਟਰ ਨੇ ਇਹਨਾਂ ਨੂੰ?
ਮੁਸ਼ਕਲ ਇਹਨਾਂ ਨੂੰ ਦੱਸੀ ਆ ਵੀ ਇਹ- ਇਹਨੂੰ ਯੂਰੀਆ ਵੀ ਹੈਗਾ, ਤਿੰਨ ਚਾਰ ਰੋਗ ਪਏ ਆ, ਸ਼ੂਗਰ ਆ, ਇਹ ਬੜੇ ਰੋਗ ਇਹਨੂੰ, ਟਾਈਫਾਇਡ ਬੁਖਾਰ ਆ।
ਤੇ ਕੀ ਗੱਲ ਹੈ, ਖਲੋ ਨਹੀਂ ਸਕਦੇ, ਬਹਿ ਨਹੀਂ ਸਕਦੇ ਜ਼ਿਆਦਾ?
ਨਾ, ਕੰਮ ਨਹੀਂ ਕਰ ਸਕਦੇ, ਖਲੋ ਕੇ ਬਹਿ ਗਏ ਏਦਾਂ ਹੀ, ਫਿਰ ਤੁਰ ਆਉਂਦੇ ਬਾਹਰ ਤੇ ਬਸ ਫਿਰ ਮੰਜੇ ਤੇ।
ਤੇ ਭੈਣਾ, ਇਹ ਮੈਂ ਚੁੱਲ੍ਹਾ ਵਿਖਾਵਾਂਗਾ, ਇੱਥੇ ਰੋਟੀ ਬਣਾਉਣੀ ਭੈਣਾ?
ਹਾਂਜੀ ਹਾਂਜੀ, ਇੱਥੇ ਬਣਾਉਣੀ, ਇੱਥੇ ਰੋਟੀ ਬਣਾਉਣੀ, ਹਾਂਜੀ।
ਤੇ ਭੈਣਾ, ਕੀ ਕਹਿਣਾ ਚਾਹੋਗੇ? ਬੜੇ ਦਾਨੀ ਸੱਜਣ ਆ ਜਿਹੜੇ ਤੁਹਾਡੇ ਵਰਗੇ ਪਰਿਵਾਰਾਂ ਦੀ ਮਦਦ ਕਰਦੇ ਆ।
ਬਹੁਤ ਬਹੁਤ ਦਾ ਸ਼ੁਕਰ ਕਰਨੇ ਆ ਔਰ ਦਸ ਬੇਨਤੀ ਕਰਨੇ ਉਹਦੇ ਗਾੜੀ ਵੀ ਸਾਡੀ ਗਰੀਬਾਂ ਦੀ ਮਦਦ ਕਰਨ ਦਾ ਭਲਾ ਹੋਵੇ, ਮਹਾਰਾਜ ਉਹਨਾਂ ਨੂੰ ਵੱਡੀ ਵੱਡੀ ਉਮਰ ਕਰੇ, ਮਿਹਰ ਕਰੇ ਉਹਦੇ ਤੇ, ਅਹ ਸਾਡੀ ਮਦਦ ਕਰਨ।
ਤੇ ਭੈਣਾ, ਜਦੋਂ ਰਾਤ ਨੌਂ ਵੱਜ ਜਾਂਦੇ ਕੰਮ ਤੋਂ ਆਉਂਦੇ ਆ, ਹੁਣ ਸਿਆਲਾਂ 'ਚ ਗਾਂਹ ਹੋਰ ਹਨੇਰਾ ਹੋ ਜਾਣਾ, ਹੁਣ ਵੀ ਹਨੇਰਾ ਹੁੰਦਾ, ਤੇ ਕਿੱਦਾਂ ਫਿਰ ਕਿੱਥੇ ਕਿੱਡੀ ਕੁ ਦੂਰ ਜਾਨੀ?
ਹਾਂਜੀ। ਅਹ ਹਾਂਜੀ, ਵਾਹਵਾ ਹੀ ਦੂਰ, ਕਾਫੀ ਦੂਰ ਆ, ਤੁਰ ਕਾਲੇ ਨੰਗਲ ਮੋੜ ਤੇ ਇੱਥੇ ਸਾਡੇ ਸ਼ਹਿਰ ਲੱਗ ਗਈ ਤੇ ਇੱਦਾਂ ਹੀ ਆਉਂਦੀ ਆ। ਹਾਲਾਤ ਜੇ ਮੀਂਹ 'ਚ ਨਹੀਂ, ਮੀਂਹ ਹਨੇਰੀ ਆਏ ਤੇ ਜਾਣਾ ਹੀ ਪੈਂਦਾ ਕੰਮ ਤੇ, ਰੋਟੀ ਜੀ ਕਮਾਉਣੀ ਮਿਹਨਤ ਕਰਕੇ ਕੰਮ ਕਰਨਾ ਪੈਂਦਾ।
ਭੈਣਾ, ਵਾਹਿਗੁਰੂ ਤੇ ਭਰੋਸਾ ਹੈਗਾ?
ਹਾਂਜੀ, ਬਹੁਤ ਭਰੋਸਾ, ਉਹਨੇ ਸਾਨੂੰ ਸਭ ਕੁਝ ਦਿੱਤਾ। ਹੁਣ ਤੇ ਚੱਲਦੇ ਫਿਰ ਮੈਂ ਉਹਨੇ ਹੀ ਤਾਕਤ ਵੀ ਦਿੰਦੇ ਆ।
ਤੇ ਵਿਆਹ ਨੂੰ ਕਿੰਨਾ ਚਿਰ ਹੋਇਆ ਤੁਹਾਡੇ?
ਵਿਆਹ ਨੂੰ ਸਾਨੂੰ ਕਾਫੀ ਹੋ ਗਿਆ ਤੇ ਇਹ ਦਸ ਦਸ ਪੰਦਰਾਂ ਸਾਲ ਹੋ ਗਏ।
ਤੇ ਬੱਚਾ ਕੋਈ ਨਹੀਂ ਹੋਇਆ?
ਨਹੀਂ।
ਹੋਇਆ ਹੀ ਨਹੀਂ?
ਨਹੀਂ।
ਤੇ ਕਦੀ ਕੋਸ਼ਿਸ਼ ਨਹੀਂ ਕੀਤੀ ਬੱਚਾ ਗੋਦ ਹੀ ਲੈ ਲਈਏ? ਬੜੇ ਲੋਕੀ ਗੋਦ ਵੀ ਲੈਂਦੇ ਆ ਆਪਣੇ ਸਹਾਰਿਆਂ ਤੇ।
ਉਹ ਤੇ ਕਹਿੰਦੇ ਆ ਵੀ ਮੈਂ ਹੁਣ ਮਿਹਨਤ ਕਰਾਂ, ਬੱਚਾ ਸਾਂਭਾਂ। ਬੱਚਾ ਤੇ ਕਹਿੰਦੇ ਲੈ ਲਓ, ਮੈਂ ਕਿਹਾ ਲੈ ਲਾਂਗੇ, ਲੈ ਲਾਂਗੇ, ਲੈ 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 ਲਾਂਗੇ ਮੈਂ ਕਿਹਾ।
ਭੈਣ, ਫੋਨ ਨੰਬਰ ਆਪਣਾ ਬੋਲੋਗੇ?
ਨਹੀਂ, ਫੋਨ ਨੰਬਰ ਬੋਲਿਆ ਜਾਣਾ।
ਹੈਗਾ ਕੋਲ?
ਆਹੋ, ਚਾਰਜ ਲੱਗਾ ਫੋਨ ਨੰਬਰ ਤੇ।
ਭਾਜੀ, ਕੀ ਗੱਲ ਆ, ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਰਾਜੂ।
ਤੇ ਕੀ ਗੱਲ ਕੀ ਹੋਈ ਆ, ਤੁਸੀਂ ਕੰਮ ਕਿਉਂ ਨਹੀਂ ਕਰਦੇ, ਬੈਠੇ ਰਹਿੰਦੇ ਹੋ ਸਾਰੀ ਦਿਹਾੜੀ, ਕਿਉਂ ਕੰਮ ਨਹੀਂ ਕਰਦੇ?
ਕੰਮ ਦੋ ਤਿੰਨ ਨੁਕਸ ਨੇ, ਸ਼ੂਗਰ ਆ, ਇਨਫੈਕਸ਼ਨ ਆ ਤੇ ਬ ਟਾਈਫਾਇਡ ਬੁਖਾਰ ਆ। ਦਵਾਈ ਖਾ ਲੈਂਦਾ ਵਾਂ, ਬੈ ਰਹਿੰਦਾ ਵਾਂ, ਨਹੀਂ ਹੁੰਦਾ।
ਬੈਠਾ ਨਹੀਂ ਜਾਂਦਾ ਜ਼ਿਆਦਾ?
ਜ਼ਿਆਦਾ ਚਿਰ ਬੈਠਾ ਵੀ ਨਹੀਂ ਜਾਂਦਾ, ਜ਼ਿਆਦਾ ਚਿਰ ਲੰਮੇ ਵੀ ਨਹੀਂ ਪਿਆ ਜਾਂਦਾ।
ਪਹਿਲੋਂ ਕੀ ਕੰਮ ਕਰਦੇ?
ਪਹਿਲਾਂ ਮੈਂ ਇੱਦਾਂ ਹੀ ਜਟਕਾ ਕੰਮ ਕਰਦਾ ਹਾਂ।
ਤੇ ਹੁਣ ਫਿਰ ਸਾਰੀ ਦਿਹਾੜੀ ਜਦੋਂ ਘਰ ਵਾਲੀ ਚਲ ਜਾਂਦੀ ਹੈ, ਕੀ ਕਰਦੇ ਹੋ ਘਰ?
ਘਰ ਇੱਦਾਂ ਹੀ ਬੈ ਰਹੀਦਾ ਬਸ, ਤੇ ਕਦੀ ਬਾਹਰੋਂ, ਕਦੀ ਦਸ ਮਿੰਟ ਹੋ ਗਏ, ਕਦੀ ਕਿਸੇ ਦੇ ਲਾਗੇ ਖਲੋ, ਕਦੀ ਕਿੱਦਾਂ, ਫਿਰ ਤੁਰ ਕੇ ਬਾਹਰ ਤੇ ਘੰਟਾ ਕੁ ਫਿਰ ਲਾਈਦਾ ਵਾ, ਮੁੜ ਕੇ ਆਣ ਕੇ ਘਰ ਫਿਰ ਲੰਮੇ ਪੈ ਜਾਂਦਾ।
ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣਾ ਨੂੰ?
ਦਾਨੀ ਸੱਜਣਾ ਨੂੰ ਇਹ ਵੀ ਵੀ ਮਦਦ ਕਰਨ, ਬਹੁਤੇ ਮਦਦ ਕਰਨ, ਭਲਾ ਹੋਏ ਉਹਨਾਂ ਦਾ ਵਿਚਾਰਿਆਂ ਦਾ, ਜੇ ਮਦਦ ਕਰਨ ਦੇ।
ਤੇ ਬੱਚਾ ਕੋਈ ਨਹੀਂ?
ਨਹੀਂ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਚ- ਪੰਦਰਾਂ ਸਾਲ ਹੋ ਗਏ ਆ।
ਭੈਣੇ, ਕਿਹਦਾ ਸਮਾਨ ਸੜਿਆ ਵੀ ਕੈਮਰੇ ਤੇ ਵਿਖਾਵਾਂਗੇ, ਜਿਹੜਾ ਸਮਾਨ ਸੜਿਆ ਕਿੱਦਾਂ ਸੜ ਗਿਆ ਇਹ?
ਇਹ ਜੀ ਤਾਰ ਉਹ ਸਪਾਰਕ ਹੋ ਗਈ, ਉਹ ਬੱਤੀ ਜ਼ਿਆਦਾ ਆ ਗਈ। ਹਾਂਜੀ, ਬੱਤੀ ਇੱਥੇ ਲੱਗਾ ਸੀ ਟੀਵੀ ਸਭ ਨਾਲ ਹੀ, ਤੇ ਇਹ ਟੀਵੀ ਨੂੰ ਅੱਗ ਲੱਗੀ, ਨਾਲ ਹੀ ਫਰਿੱਜ ਨੂੰ ਲੱਗ ਗਈ।
ਫਰਿੱਜ ਫਰਿੱਜ ਕਿੱਦਾਂ ਲਈ?
ਫਰਿੱਜ ਮੈਂ ਕਿਸ਼ਤਾਂ ਤੇ ਲਈ ਜੀ।
ਕਿਸ਼ਤਾਂ ਕਰਤੀਆਂ ਪੂਰੀਆਂ?
ਕਿਸ਼ਤਾਂ ਤੇ ਬੜਾ ਚਿਰ ਹੋ ਗਿਆ, ਹੁਣ ਕਰਤੀਆਂ ਜੀ।
ਤੇ ਟੀਵੀ ਟੀਵੀ ਕਿੱਥੋਂ ਲਿਆ?
ਟੀਵੀ ਵੀ ਏਦਾਂ ਹੀ ਮੁ- ਲਿਆ ਸੀ ਮੁੱਲ ਹੀ, ਹਾਂਜੀ।
ਟੀਵੀ ਸੜ ਗਿਆ?
ਹਾਂ, ਟੀਵੀ ਸੜ ਗਿਆ।
ਟੀ ਵੀ ਵੀ ਸੜ ਗਿਆ ਜੀ।
ਤੋ ਇਹ ਸੀ ਜੀ ਇਸ ਘਰ ਦੇ ਹਾਲਾਤ। ਇੱਕ ਤੇ ਗਰੀਬੀ ਦਾ ਵਾ, ਦੂਜੀ ਗੱਲ ਇਹ ਕਿ ਬਿਜਲੀ ਦੀ ਸਪਾਰਕ ਹੋਣ ਨਾਲ ਇਹਨਾਂ ਦੇ ਇੱਕ ਫਰਿੱਜ ਵੀ ਸੜੀ ਹੈ, ਇੱਕ ਟੀਵੀ ਸੜਿਆ, ਨੁਕਸਾਨ ਹੋਇਆ। ਗਰੀਬ ਬੰਦੇ ਦੀ ਫਰਿੱਜ ਤੇ ਟੀਵੀ ਸੜ ਜੇ, ਇਹ ਵੱਡਾ ਨੁਕਸਾਨ ਹੁੰਦਾ। ਉਹ ਭਾਈ ਨਾਲ ਗੱਲ ਕਰਦੇ ਹਾਂ। ਭਾਜੀ, ਕੀ ਨਾਂ ਤੇ ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਹੈਗਾ ਜੀ ਕੁਤਬੀ ਨੰਗਲ ਤੇ ਸਾਡੇ ਗੁਆਂਢੀ ਆ ਤੇ ਇਹਨਾਂ ਦਾ ਰਾਜੂ ਆ। ਤੇ ਇਹ ਵਿਚਾਰੇ ਪਹਿਲਾਂ ਕੰਮ ਕਰਦੇ ਸੀ ਕਿਸੇ ਦੇ ਘਰ ਵਿੱਚ, ਪੱਠੇ ਪੁੱਠੇ ਪਾਉਂਦੇ ਸੀ ਵਿਚਾਰੇ। ਉਸ ਤੋਂ ਬਾਅਦ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਲੱਤਾਂ ਦੀ ਪ੍ਰੋਬਲਮ ਆਈ ਕੋਈ ਸਰੀਰ ਦੇ ਵਿੱਚ, ਕੋਈ ਥਾਇਰਾਇਡ ਦੀ ਪ੍ਰੋਬਲਮ ਆ ਗਈ, ਇਸ ਕਰਕੇ ਉਹ ਵਿਚਾਰਾ ਕੰਮ ਨਹੀਂ ਕਰ ਸਕਦਾ। ਤੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵੀ ਇੱਥੇ ਇਹਨਾਂ ਘਰ ਸਿਲੰਡਰ ਨੂੰ ਅੱਗ ਲੱਗ ਗਈ ਸੀ। ਉਹਦੇ ਬੜਾ ਪਿੰਡ ਵਾਸੀਆਂ ਨੇ ਬੜੇ ਜ਼ੋਰ ਨਾਲ ਸਿਲੰਡਰ ਅਸੀਂ ਅੱਗ ਬੁਝਾਈ ਸੀ। ਤੇ ਹੁਣ ਫਿਰ ਉਹ ਮੇਰੀ ਮੰਮੀ ਕੋਠੇ ਤੇ ਕੱਪੜੇ ਪਾਉਣ ਡਈ ਸੁੱਕਣੇ ਤੇ ਉਹਨਾਂ ਨੇ ਵੇਖਿਆ ਤੇ ਅੱਗ ਲੱਗ ਗਈ। ਫਿਰ ਉਹਨੇ ਰੌਲਾ ਪਾਇਆ, ਉਹ ਥੱਲੇ ਆਏ, ਸਾਰਾ ਪਰਿਵਾਰ ਇਕੱਠਾ ਹੋ ਕੇ ਫਿਰ ਉਹ ਅਸੀਂ ਅੱਗ ਬੁਝਾਈ ਆ, ਕੱਢਿਆ ਬਾਹਰ ਸਾਰਾ ਸਮਾਨ ਬੜੇ ਜ਼ੋਰ ਨਾਲ। ਇਹ ਵਿਚਾਰਾ ਗਰੀਬ ਮਾਤਰ ਆ। ਉਹ ਜਿਹੜੀ ਜਨਾਨੀ ਆ, ਉਹ ਵਿਚਾਰੀ ਲੋਕਾਂ ਦੇ ਬਰਤਨ ਸਾਫ਼ ਕਰਕੇ ਸਵੇਰੇ ਜਾਂਦੀ ਅੱਠ ਨੌ ਵਜੇ ਤੇ ਰਾਤੀ ਸਾਢੇ ਅੱਠ ਨੌ ਵਜੇ ਵਿਚਾਰੀ ਆਉਂਦੀ ਆ। ਉਹ ਵੀ ਢਿੱਲੀ ਮੱਠੀ ਰਹਿੰਦੀ ਵਿਚਾਰੀ। ਇਹਨਾਂ ਜਿੰਨਾ ਕੁ ਪੈਸੇ ਮਿਲਦੇ ਵਿਚਾਰਿਆਂ ਦੇ ਮਸਾਂ ਦਵਾਈ ਦਾਰੂ ਤੇ ਚੱਲਦਾ ਕੰਮ ਜੀ ਇਹਨਾਂ ਦਾ। ਹਾਂਜੀ ਹਾਂਜੀ।
ਭਾਜੀ, ਚਾਰ ਹਜ਼ਾਰ ਰੁਪਏ ਭੈਣ ਕਹਿੰਦੀ ਲੈਂਦੀ ਹੈ, ਮਹਿੰਗਾਈ ਬੜੀ ਆ, ਦੋ ਜੀ ਦਾ ਖਰਚਾ ਚਾਰ ਹਜ਼ਾਰ 'ਚ, ਇਹ ਤੇ ਬੜਾ ਔਖਾ ਕੰਮ ਭਾਜੀ।
ਬਹੁਤ ਔਖਾ ਜੀ। ਅੱਜ ਕੱਲ੍ਹ ਚਾਰ ਹਜ਼ਾਰ ਰੁਪਈਆ ਤੇ ਘਰ ਦੁੱਧ ਆ ਜਾਂਦਾ ਇਕੱਲਾ ਜੀ। ਜੇ ਆਪਾਂ ਮਹਿੰਗਾਈ ਦਾ ਹਿਸਾਬ ਲਾਈਏ, ਸਾਰੇ ਸਾਰਿਆਂ ਘਰ ਬੱਚੇ ਆ, ਪਰਿਵਾਰ ਹੈ ਨਾ। ਤੇ ਅਸੀਂ ਕਹਿੰਦੇ ਵੀ ਜਿਹੜੀ ਸਾਧ ਸੰਗਤ ਆ ਪਿੰਡ ਦੀ ਵੀ ਤੇ ਬਾਹਰ ਦੇ ਪੰਜਾਬ ਦੇ, ਪੰਜਾਬ ਤੋਂ ਬਾਹਰ ਵੀ ਰਹਿੰਦੇ ਆ, ਇਹ ਗਰੀਬਾਂ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਚੱਲਿਆ ਜਾਵੇ।
ਤਾਂ ਇਹ ਸੀ ਜੀ ਪਿੰਡ ਕੁਤਬੀ ਨੰਗਲ, ਬਟਾਲਾ ਦੇ ਬਿਲਕੁਲ ਨੇੜੇ ਹੈ, ਜਾਂ ਕਹਿ ਲਈਏ ਬਟਾਲਾ ਦੇ ਵਿੱਚ ਹੀ ਹੈ ਕੁਤਬੀ ਨੰਗਲ ਪਿੰਡ, ਜਿੱਥੋਂ ਦੇ ਇਹ ਜੋੜੇ ਦੀ ਹੱਡ ਬੀਤੀ ਤੁਹਾਨੂੰ ਸੁਣਾਈ ਹੈ। ਪਿੰਡ ਵਾਸੀਆਂ ਮੋਹਤਬਰਾਂ ਦਾ ਵੀ ਕਹਿਣਾ ਹੈ ਕਿ ਇਹ ਜੋੜਾ ਬੜੇ ਹੀ ਨਾਜ਼ੁਕ ਹਾਲਾਤਾਂ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ ਹੈ। ਸਾਡੇ ਚੈਨਲ ਵੱਲੋਂ ਬੇਨਤੀ ਹੈ, ਤੁਸੀਂ ਅਕਸਰ ਲੋਕਾਂ ਦੀ ਬਾਂਹ ਫੜੀ ਹੈ, ਇਹਨਾਂ ਦੀ ਵੀ ਬਾਂਹ ਜ਼ਰੂਰ ਫੜੋ। ਔਰ ਮੈਂ ਇਸ ਜੋੜੇ ਦਾ ਨੰਬਰ ਜਿਹੜਾ ਸਕਰੀਨ ਤੇ ਫਲੈਸ਼ ਕਰਾਂਗਾ, ਕਿਉਂਕਿ ਇਹ ਬੋਲ ਨਹੀਂ ਸਕਦੇ, ਆਪਣਾ ਨੰਬਰ ਸ਼ਾਇਦ ਪੜ੍ਹੇ ਨਹੀਂ ਹੈ ਜ਼ਿਆਦਾ, ਉਹ ਨੰਬਰ ਫਲੈਸ਼ ਕਰਾਂਗੇ। ਜਿਨ੍ਹਾਂ ਨੂੰ ਵੀ ਦਾਨੀ ਸੱਜਣਾ ਨੇ ਸੰਪਰਕ ਕਰਨਾ ਹੋਵੇ, ਉਹ ਡਾਇਰੈਕਟ ਸੰਪਰਕ ਕਰ ਸਕਦੇ ਹੈ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।